ਇਹਨੇ ਅਮਨ ਬਾਬਾ ਦੀਪ ਸਿੰਘ ਬਾਰੇ ਵੀ ਕੋਈ ਬਕਵਾਸ ਕੀਤੀ ਸੀ, ਤੁਸੀਂ ਮੈਨੂੰ ਦੱਸ ਰਹੇ ਸੀ।
ਹਾਂਜੀ ਹਾਂਜੀ ਹਾਂਜੀ, ਗੱਡੀ 'ਚ ਬੈਠੇ ਸੀਗੇ ਚਾਰ ਪੰਜ ਜਾਣੇ ਇਹ, ਤੇ ਬਾਬਾ ਦੀਪ ਸਿੰਘ ਦੀ ਫੋਟੋ ਸੀ ਤੇ ਨਾਲ ਲਿਖਿਆ ਹੈ ਕੋਈ ਹੋਰ, ਤੇ ਬੜੇ ਚੋੜ ਨਾਲ ਕਹਿ ਰਹੇ ਚਾਰ ਪੰਜ ਅਸੀਂ ਹੈਗੇ ਆ, ਕਹਿੰਦੇ
है कोई और, ये लिखा है भाई ले।
ਹੈ।
हम हैं।
ਇਹ ਸਿੱਖਾਂ ਤੇ ਸਿੱਖ ਜਿਹੜੇ ਸਿੰਗਰ ਨੇ ਉਹਨਾਂ ਬਾਰੇ ਬਹੁਤ ਕੁਝ
ਐਂਟੀ ਪੰਜਾਬ ਬਹੁਤ ਚੱਲਦਾ ਨਾ।
ਬਹੁਤ ਪੁੱਠਾ ਸਿੱਧਾ ਬੋਲਦਾ ਰਹਿੰਦਾ। ਬੜੇ ਚਿਰ ਤੋਂ ਮੈਂ ਇਹਨੂੰ ਨੋਟ ਕਰ ਰਿਹਾ ਸੀ। ਇਹ Elvish Yadav ਵਰਗੇ ਜਿਹੜੇ ਬਕਵਾਸ ਕਰਨ ਵਾਲੇ ਨੇ ਬਾਬਾ ਦੀਪ ਸਿੰਘ ਬਾਰੇ ਜੇ ਇਹ ਕਰ ਰਿਹਾ, ਸੋਚੋ ਤੇ ਕਿੰਨੀ ਕੁ ਮੱਤ ਅਕਲ ਦਾ ਮਾਲਕ ਹੋਊਗਾ।
ਤੁਹਾਨੂੰ ਨਹੀਂ ਲੱਗਦਾ ਇਦਾਂ ਦੇ ਘਟੀਆ ਲੋਕ ਇਹ ਪਲਾਂਟਡ ਨੇ?
Elvish Yadav ਅਮਨ ਉਹ ਹੈ ਜਿਹਨੇ ਕਿਸਾਨ ਅੰਦੋਲਨ ਵੇਲੇ ਸਿੱਖਾਂ ਨੂੰ ਗਾਲਾਂ ਕੱਢੀਆਂ, ਕਿਸਾਨਾਂ ਨੂੰ ਗਾਲਾਂ ਕੱਢੀਆਂ।
ਹਾਂਜੀ,
ਇਹ ਕਹਿੰਦਾ ਸੀ ਤੁਸੀਂ ਅੱਤਵਾਦੀ ਹੋ, ਖਾਲਿਸਤਾਨੀ ਹੋ।
ਨਹੀਂ ਆਈ ਵਾਰ ਇਹਨੂੰ ਪੰਜਾਬ ਹੀ ਲੱਭਦਾ ਜਦੋਂ ਪੁੱਠਾ ਬੋਲਣਾ ਸਿੰਗਰਾਂ ਬਾਰੇ, ਪੰਜਾਬ ਬਾਰੇ।
ਸਿਰਫ ਵਿਊ ਆ ਜਾਂਦੇ ਨਾ ਅਮਨ, ਵਿਊ ਆ ਜਾਂਦੇ। ਇਹ ਸੱਪਾਂ ਦੀ ਤਸਕਰੀ 'ਚ ਇਨਵੋਲਵਡ ਹੈ। ਹੁਣ ਉਹਨੇ ਇਹ ਦੱਸਿਆ ਕਿ ਪੰਜਾਬ 'ਚ ਨਸ਼ਾ ਸਪਲਾਈ ਕੀਤਾ ਜਾਣਾ। ਅਸੀਂ ਤਾਂ ਪਹਿਲਾਂ ਹੀ ਚਿੱਟੇ ਦੇ ਮਾਰੇ ਹੋਏ ਆ, ਅਸੀਂ ਪਹਿਲਾਂ ਹੀ ਨਸ਼ੇ ਦੇ ਮਾਰੇ ਹੋਏ ਆ, ਤੇ ਜੇ ਸਾਡੇ ਆ ਸਨੇਕ ਬਾਈਟ ਬੂਈਟ ਤੇ ਆ ਸੱਪਾਂ ਵਾਲੇ ਨਸ਼ੇ ਵੀ ਤੁਰ ਪਿਆ ਕੰਮ, ਤੇ ਅਸੀਂ ਜਾਵਾਂਗੇ ਕਿੱਥੇ ਪੰਜਾਬ ਵਾਲੇ?
ਇੱਕ ਹੋਰ ਨਵਾਂ
ਕੋਬਰੇ ਦੀ ਇੱਕ ਬੂੰਦ ਨਾਲ 60 ਬੰਦੇ ਮਰ ਸਕਦੇ ਆ, ਇੱਕ ਬੂੰਦ ਨਾਲ।
ਇੱਕ ਬੂੰਦ ਨਾਲ
ਇੰਨਾ ਜ਼ਹਿਰ ਸਟਰੋਂਗ ਹੈ ਉਹਦਾ। ਉਹਦਾ ਪੂਰਾ ਇਹ ਜਿਹੜਾ ਨੈਕਸਸ ਹੈ ਉਹ ਅੱਜ ਸਾਹਮਣੇ ਆ ਗਿਆ। ਤੁਸੀਂ ਸੋਚੋ ਕਿ ਜਿਹੜਾ ਇਹ Elvish Yadav ਪੰਜਾਬ ਨੂੰ, ਪੰਜਾਬੀਆਂ ਨੂੰ ਖਾਲਿਸਤਾਨੀ ਅੱਤਵਾਦੀ ਕਹਿ ਕੇ ਗਾਲਾਂ ਕੱਢਦਾ ਰਿਹਾ, ਉਹ ਆਪ ਕਿੱਡਾ ਵੱਡਾ ਦੇਸ਼ ਭਗਤ ਨਿਕਲਿਆ।
ਗਾਲਾਂ ਕੱਢਦਾ,
ਕਿਸੇ ਬਾਰੇ, ਕਿਸੇ ਕੌਮ ਬਾਰੇ, ਕਿਸੇ ਖਿੱਤੇ ਬਾਰੇ ਬਕਵਾਸ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ।
ਸੋਟਾ ਮਾਰ ਕੇ ਦੇ।
ਤੁਸੀਂ ਕਰ ਕੀ ਰਹੇ ਹੋ? ਪੋਰਸ਼ ਵਰਗੀਆਂ ਕਾਰਾਂ ਐਵੇਂ ਤਾਂ ਨਹੀਂ ਅਮਨ ਆ ਜਾਂਦੀਆਂ।
ਮੱਕੜ ਸਾਹਿਬ, Elvish Yadav ਤੇ ਸੱਪ ਦੁਬਾਰਾ ਫੇਰ ਚਰਚਾ 'ਚ ਨੇ।
Elvish Yadav ਅਮਨ ਉਹ ਹੈ ਜਿਹਨੇ ਕਿਸਾਨ ਅੰਦੋਲਨ ਵੇਲੇ ਸਿੱਖਾਂ ਨੂੰ ਗਾਲਾਂ ਕੱਢੀਆਂ, ਕਿਸਾਨਾਂ ਨੂੰ ਗਾਲਾਂ ਕੱਢੀਆਂ।
ਹਾਂਜੀ
ਇਹ ਕਹਿੰਦਾ ਸੀ ਤੁਸੀਂ ਅੱਤਵਾਦੀ ਹੋ, ਖਾਲਿਸਤਾਨੀ ਹੋ, ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ।
ਹਾਂਜੀ,
ਤੇ ਜਦੋਂ ਪ੍ਰਧਾਨ ਮੰਤਰੀ ਮੋਦੀ ਨੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਐਲਾਨ ਕੀਤਾ ਕਿ ਮੈਂ ਵਾਪਸ ਲੈ ਰਿਹਾ ਤਿੰਨੇ ਕਾਨੂੰਨ, ਉਸ ਦਿਨ ਇਹਨੂੰ ਮੂੰਹ ਦਿਖਾਉਣ ਵਾਸਤੇ ਥਾਂ ਨਹੀਂ ਲੱਭ ਰਹੀ ਸੀ Elvish Yadav ਨੂੰ।
ਥਾਂ ਨਹੀਂ ਲੱਭਦੀ ਸੀ।
ਇਹਦੇ ਤੇ ਨਵੰਬਰ ਦੇ ਵਿੱਚ ਨੋਇਡਾ ਪੁਲਿਸ ਨੇ, ਗੌਤਮ ਬੁੱਧ ਨਗਰ ਪੁਲਿਸ ਨੇ ਪਰਚਾ ਦਰਜ ਕੀਤਾ 2023 ਦੇ ਵਿੱਚ।
ਵੀ ਇਹ ਸੱਪਾਂ ਦੀ ਤਸਕਰੀ 'ਚ ਇਨਵੋਲਵਡ ਹੈ। ਕੋਬਰੇ ਵਰਗੇ ਤੇ ਹੋਰ ਸੱਪਾਂ ਦਾ ਜ਼ਹਿਰ ਕੱਢ ਕੇ ਰੇਵ ਪਾਰਟੀਆਂ ਦੇ ਵਿੱਚ ਵੇਚਿਆ ਜਾਂਦਾ ਔਰ ਇਹ ਅਰਬਾਂ ਰੁਪਏ ਦਾ ਬਿਜ਼ਨਸ ਹੈ ਜ਼ਹਿਰ ਵੇਚਣ ਦਾ।
ਜ਼ਹਿਰ ਵੇਚਣ ਦਾ।
ਇਹ ਫਿਰ ਮੈਂ ਇਹਦੇ ਬਾਰੇ ਪੜ੍ਹਿਆ ਵੀ ਇਹ ਜ਼ਹਿਰ ਕੋਬਰੇ ਨਾਲ ਤਾਂ ਮੈਂ ਇੱਕ ਵਾਰੀ ਡਿਸਕਵਰੀ ਤੇ ਦੇਖ ਰਿਹਾ ਸੀ ਵੀ ਕੋਬਰੇ ਦੀ ਇੱਕ ਬੂੰਦ ਨਾਲ 60 ਬੰਦੇ ਮਰ ਸਕਦੇ ਆ।
ਇੱਕ ਬੂੰਦ ਨਾਲ,
ਇੱਕ ਬੂੰਦ ਨਾਲ, ਇੰਨਾ ਜ਼ਹਿਰ ਸਟਰੋਂਗ ਹੈ ਉਹਦਾ। ਕੋਬਰਾ ਦੁਨੀਆ ਦੇ ਸਭ ਤੋਂ ਵੈਨਮਸ ਸੱਪਾਂ ਚੋਂ ਇੱਕ ਹੈ। ਤੇ ਫਿਰ ਇਹ ਨਸ਼ਾ ਕਿਵੇਂ ਹੁੰਦਾ ਹੋਊਗਾ ਜੇ ਬੂੰਦ ਨਾਲ ਬੰਦਾ ਮਰ ਜਾਂਦਾ ਹੈ? ਉਹਦੇ 'ਚ ਇਹ ਲਿਖਿਆ ਕਿ ਤੁਸੀਂ ਦੇਖੋ, ਇੰਡੀਅਨ ਐਕਸਪ੍ਰੈਸ ਦੀ ਵੀ ਇੱਕ ਰਿਪੋਰਟ ਪਈ ਹੈ ਆਨਲਾਈਨ, ਜਾ ਕੇ ਜੇ ਤੁਸੀਂ ਪੜ੍ਹੋ ਤਾਂ, ਕਿ ਜਿਹੜੇ ਬੰਦੇ ਨਸ਼ੇ ਦਾ ਸਿਖਰ ਕਰਨ ਲੱਗ ਜਾਂਦੇ, ਆਦੀ ਹੋ ਜਾਂਦੇ, ਮੰਨ ਲਓ ਜਿਹੜਾ ਬੰਦਾ ਰੋਜ਼ ਕੋਕੇਨ ਲੈ ਰਿਹਾ, ਕੋਕੇਨ ਉਹਦੇ ਸਰੀਰ 'ਚ ਅਸਰ ਕਰਨੋਂ ਹਟ ਜਾਂਦੀ ਹੈ, ਫਿਰ ਉਹ ਇਹੋ ਜਿਹੇ ਕਿਸੇ ਨਸ਼ੇ ਦਾ ਸਹਾਰਾ ਲੈਂਦੇ ਆ।
ਘੱਟ ਹੋ ਜਾਂਦਾ ਨਸ਼ਾ,
ਕਈ ਇੱਥੋਂ ਤੱਕ ਵੀ ਸੱਪ ਨੇ ਜਿਨ੍ਹਾਂ ਤੋਂ ਬਾਈਟ ਕਰਾਇਆ ਜਾਂਦਾ, ਉਹ ਘੱਟ ਵੈਨਮ ਵਾਲੇ ਸੱਪ ਹੁੰਦੇ ਆ।
ਜੀਭ ਤੇ ਬਾਈਟ ਕਰਾਇਆ ਜਾਂਦਾ।
ਜੀਭ ਤੇ, ਇਹ ਜਿਹੜਾ ਹੈ, ਇਹਦਾ ਜਿਹੜਾ ਕੱਢ ਲਿਆ ਜਾਂਦਾ ਡੰਗ ਮਾਰ ਕੇ, ਉਹ ਉਦੋਂ ਬਾਅਦ ਵੇਚਿਆ ਜਾਂਦਾ।
ਹਾਂਜੀ, ਜੀਭ ਤੇ ਬਾਈਟ ਕਰਾਇਆ ਜਾਂਦਾ। ਦੰਦ ਕੱਢ ਲਏ ਜਾਂਦੇ ਨੇ, ਹਾਂ ਵਿੱਚ।
ਹੁਣ ਗੱਲ ਇੱਥੇ ਆ ਗਈ ਕਿ ਪੰਜਾਬ ਦੇ ਵਿੱਚ ਕੀ Elvish Yadav ਦਾ ਕੰਸਰਨ ਆ ਗਿਆ। ਦਰਅਸਲ ਅਮਨ, ਕੱਲ ਇੱਕ ਬੰਦਾ ਫੜਿਆ ਮੋਹਾਲੀ ਪੁਲਿਸ ਨੇ। ਉਹ ਬੰਦਾ, ਇਸ ਤੋਂ ਪਹਿਲਾਂ ਮੈਂ ਛੋਟੀ ਜੀ ਗੱਲ ਇਹ ਦੱਸ ਦਿਆਂ ਕਿ ਜਦੋਂ Elvish Yadav ਨੂੰ ਨਵੰਬਰ 2023 ਚ ਫੜਿਆ ਗਿਆ ਸੀ ਨਾ, Elvish Yadav ਨੇ ਡਰਾਮਾ ਕਰਕੇ ਇਹ ਗੱਲ ਕਹੀ ਸੀ ਵੀ ਮੈਂ ਸੱਚਾ, ਮੇਰੇ ਤੇ ਝੂਠੇ ਦੋਸ਼ ਲਾਏ ਗਏ, ਮੈਂ ਕੋਈ ਡਰੱਗ ਵੇਚਦਾ ਨਹੀਂ, ਮੇਰਾ ਰੇਵ ਪਾਰਟੀਆਂ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਮਾੜੇ ਦਿਨ ਮੇਰੇ ਤੇ ਚੱਲ ਰਿਹਾ। ਇਹ ਬਿਗ ਬੌਸ ਦਾ ਵਿਨਰ ਵੀ ਬਣਿਆ OTT ਦਾ, ਤੁਹਾਨੂੰ ਪਤਾ Elvish Yadav.
ਹਾਂਜੀ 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 ਹਾਂਜੀ।
ਤੇ ਇਹ ਸਿੱਖਾਂ ਤੇ ਸਿੱਖ ਜਿਹੜੇ ਸਿੰਗਰ ਨੇ ਉਹਨਾਂ ਬਾਰੇ ਬਹੁਤ ਕੁਝ ਬਹੁਤ ਪੁੱਠਾ ਸਿੱਧਾ ਬੋਲਦਾ ਰਹਿੰਦਾ।
ਐਂਟੀ ਪੰਜਾਬ ਬਹੁਤ ਚੱਲਦਾ ਨਾਲੇ।
ਬੜੇ ਚਿਰ ਤੋਂ ਮੈਂ ਇਹਨੂੰ ਨੋਟ ਕਰ ਰਿਹਾ ਸੀ, ਪਰ ਜੈਨੂਅਨ ਗੱਲ ਦੇ ਉੱਤੇ ਮੈਨੂੰ ਇਹ ਸੀ ਕਿ ਕਿਸੇ ਵੇਲੇ ਇਹਦੇ ਬਾਰੇ ਲੋਕਾਂ ਨੂੰ ਐਕਸਪੋਜ਼ ਕਰਾਂਗੇ। ਹੁਣ ਜਦੋਂ ਇਹ ਨਵੰਬਰ 'ਚ ਫੜਿਆ ਗਿਆ, ਇਹਨੇ ਲੱਛਣ ਕੀਤੇ ਵੀ ਮੈਂ ਸੱਚਾ ਸੁੱਚਾ, ਮੈਨੂੰ ਡੀਫੇਮ ਨਾ ਕਰੋ। ਇਹਨੇ ਚੈਨਲਾਂ ਨੂੰ ਧਮਕੀਆਂ ਦਿੱਤੀਆਂ, ਇਹਨੇ ਬਲੌਗਰਾਂ ਨੂੰ ਧਮਕੀਆਂ ਦਿੱਤੀਆਂ, ਮੈਂ ਤੁਹਾਡੇ ਤੇ ਡੈਫੇਮੇਸ਼ਨ ਪਾ ਦੂੰਗਾ, ਤੁਸੀਂ ਮੇਰੇ ਬਾਰੇ ਆਹ ਗੱਲਾਂ ਨਾ ਕਰੋ। ਹੁਣ ਮੋਹਾਲੀ ਦੇ ਵਿੱਚ ਇੱਕ ਲੁਧਿਆਣੇ ਦਾ 34 ਸਾਲਾ ਬੰਦਾ ਫੜਿਆ ਗਿਆ। ਦਰਅਸਲ ਜਿਹੜੀ ਮੇਨਕਾ ਗਾਂਧੀ ਦੀ ਸੰਸਥਾ ਹੈ ਪੀਪਲ ਫॉर ਐਨੀਮਲਸ PFA, ਉਹ ਸੰਸਥਾ ਨੂੰ ਇਹਦੇ ਬਾਰੇ ਪਤਾ ਸੀ। ਇਹਨੇ ਫਾਜ਼ਲਪੁਰੀਆ ਦੇ ਨਾਲ ਇੱਕ ਗੀਤ ਕੀਤਾ ਸੀ ਜਿਹੜੇ ਗਾਣੇ 'ਚ ਇਹਨਾਂ ਨੇ ਸੱਪ ਦਿਖਾਏ ਸੀ।
ਸੱਪ ਦਿਖਾਏ ਸੀ, ਹਾਂਜੀ ਯਾਦ।
ਉਹ 20 ਦੇ ਨੇੜੇ ਸੱਪ ਸੀਗੇ, ਜਿਹਦੇ ਚੋਂ PFA ਹੁਣ ਟੋਟਲ 18 ਸੱਪ ਉਹਨਾਂ ਨੇ ਰਿਕਵਰ ਕਰ ਲਏ, ਜਿਹਦੇ ਚੋਂ 12 ਸੱਪਾਂ ਦੇ ਇਹਨਾਂ ਨੇ ਜ਼ਹਿਰ ਵਾਲੀਆਂ ਜਿਹੜੀ ਉਹ ਹੁੰਦੀ ਹੈ ਦੰਦ ਹੁੰਦੇ ਆ, ਉਹ ਕੱਢਤੇ ਹੈ।
ਇੰਦਰੀਆਂ ਦੰਦ।
ਦਰਅਸਲ ਦਿੱਲੀ ਦਾ ਇੱਕ ਬੰਦਾ ਸੀ, ਉਹ ਦਿੱਲੀ ਦੇ ਬੰਦੇ ਹਾਰਦਿਕ ਆਨੰਦ, ਉਸ ਬੰਦੇ ਨੇ ਸੱਪ ਮੁਹੱਈਆ ਕਰਾਏ ਸੀ। ਫਿਰ ਉਹ ਸੱਪ ਉਸ ਬੰਦੇ ਨੇ ਰੱਖ ਲਏ, ਉਹ ਅਲੱਗ-ਅਲੱਗ ਪਾਰਟੀਆਂ 'ਚ ਉਹਦਾ ਜ਼ਹਿਰ ਦਿੰਦੇ ਸੀ। ਪੰਜਾਬ ਦਾ ਜਿਹੜਾ ਇਹ ਬੰਦਾ, ਫਿਰ ਇਹ ਜਦੋਂ ਇਹ ਡਰ ਗਿਆ ਦਿੱਲੀ ਵਾਲਾ ਬੰਦਾ ਹਾਰਦਿਕ, ਇਹਨੂੰ ਇਹ ਹੋ ਗਿਆ ਮੈਂ ਫੜਿਆ ਜਾਊਂਗਾ।
ਹਾਰਦਿਕ ਦੀ ਜਿਹੜਾ ਦਿੱਲੀ ਵਾਲਾ ਬੰਦਾ ਫੜਿਆ।
ਜਦੋਂ ਉਹਨੂੰ ਇਹ ਲੱਗਿਆ ਮੈਂ ਫੜਿਆ ਜਾਊਂਗਾ ਅਮਨ, ਉਹਨੇ ਆ ਪੰਜਾਬ ਵਾਲੇ ਬੰਦੇ ਨੂੰ ਸੱਦਿਆ, ਉਹਨੂੰ ਸੱਪ ਫੜਾਤੇ ਵੀ ਤੂੰ ਲੈ ਜਾ, ਉਹਨੇ ਰੱਖ ਲਏ।
ਹਾਂਜੀ,
ਫਿਰ ਉਹ ਜਿਹੜੀ ਸੰਸਥਾ PFA, ਉਹਨਾਂ ਦੇ ਬੰਦਿਆਂ ਨੇ ਉਹਨੂੰ ਗਾਹਕ ਬਣ ਕੇ ਫੋਨ ਕੀਤਾ ਵੀ ਸਾਨੂੰ ਸੱਪ ਚਾਹੀਦੇ, ਅਸੀਂ ਸ਼ੂਟ ਕਰਨਾ। ਇਹ ਕਹਿੰਦੇ ਵੀ, ਉਹ ਕਹਿੰਦਾ ਠੀਕ ਹੈ ਜੀ ਲੈ ਜਾਓ। ਉਹਨੇ ਫਿਰ ਉਹਦਾ ਦਿੱਲੀ ਵਾਲੇ ਬੰਦੇ ਦਾ ਤੇ ਇਹਦਾ Elvish Yadav ਦਾ ਕਿਹਾ ਵੀ ਅਸੀਂ ਉਹਦੇ ਬੰਦੇ ਆ। ਉਹ ਟਰੈਪ 'ਚ ਫਸ ਗਿਆ ਤੇ ਫੜਿਆ ਗਿਆ। ਹੁਣ ਉਹਨੇ ਦੱਸਿਆ ਕਿ ਪੰਜਾਬ 'ਚ ਨਸ਼ਾ ਸਪਲਾਈ ਕੀਤਾ ਜਾਣਾ ਸੀ ਯੈਸ, ਤੁਸੀਂ ਸੋਚੋ ਕਿ ਜਿਹੜਾ ਇਹ Elvish Yadav ਪੰਜਾਬ ਨੂੰ, ਪੰਜਾਬੀਆਂ ਨੂੰ ਖਾਲਿਸਤਾਨੀ ਅੱਤਵਾਦੀ ਕਹਿ ਕੇ ਗਾਲਾਂ ਕੱਢਦਾ ਰਿਹਾ, ਉਹ ਆਪ ਕਿੱਡਾ ਵੱਡਾ ਦੇਸ਼ ਭਗਤ ਨਿਕਲਿਆ ਵੀ ਉਹਦਾ ਪੂਰਾ ਇਹ ਜਿਹੜਾ ਨੈਕਸਸ ਹੈ ਉਹ ਅੱਜ ਸਾਹਮਣੇ ਆ ਗਿਆ।
ਸੱਪਾਂ ਦਾ ਜ਼ਹਿਰ ਦਾ। ਗਾਲਾਂ ਕੱਢਦਾ
ਹੁਣ ਇਹ ਜਿਹੜੇ ਬੰਦੇ ਇਹ ਮੰਨ ਗਏ ਵੀ ਇਹ ਉਹੀ ਸੱਪ ਨੇ ਜਿਹੜੇ ਇਹਦੇ ਗਾਣੇ 'ਚ ਵਰਤੇ ਗਏ ਸੀ ਹੁਣ ਇੱਥੋਂ ਇਹ ਤਾਂ ਨਹੀਂ ਪ੍ਰੂਵ ਹੋਇਆ ਕਿ ਨਸ਼ਾ ਉਹਨੇ ਵੇਚਿਆ ਕਿ ਨਹੀਂ ਵੇਚਿਆ, ਪਰ ਜਿਹੜਾ ਇਹਦਾ ਝੂਠ ਸੀ ਉਹ ਪਹਿਲੀ ਗੱਲ ਫੜਿਆ ਗਿਆ ਵੀ ਇਹ ਉਹੀ ਸੱਪ ਨੇ, ਮੰਨ ਗਿਆ ਵੀ ਜਿਹੜੇ ਉਹਦੇ ਗਾਣੇ 'ਚ ਵਰਤੇ ਗਏ।
ਫੈਜ਼ਲਪੁਰੀਆਂ ਵਾਲੇ। ਹਾਂਜੀ,
ਤਾਂ ਇਹਦਾ ਮਤਲਬ ਕਿ ਇਹ ਪਹਿਲਾਂ ਝੂਠ ਬੋਲਦਾ ਰਿਹਾ Elvish Yadav. ਫਜ਼ਲਪੁਰੀਆ ਤੇ ਵੀ ਪਰਚਾ ਦਰਜ ਹੋਇਆ ਉਸ ਮਾਮਲੇ ਦੇ ਵਿੱਚ। ਤਾਂ ਹੁਣ ਗੱਲ ਇਹ ਹੈ ਕਿ ਸਭ ਤੋਂ ਵੱਡੀ ਸਾਨੂੰ ਇਹਨਾਂ ਲੋਕਾਂ ਤੋਂ ਹੁਣ ਜਿਵੇਂ ਇਹ ਇਸ ਗੱਲ ਤੋਂ ਪੰਜਾਬ ਨੂੰ ਸਮਝਣਾ ਪਊ, ਅਸੀਂ ਤਾਂ ਪਹਿਲਾਂ ਹੀ ਚਿੱਟੇ ਦੇ ਮਾਰੇ ਹੋਏ ਹਾਂ, ਅਸੀਂ ਪਹਿਲਾਂ ਹੀ ਨਸ਼ੇ ਦੇ ਮਾਰੇ ਹੋਏ ਹਾਂ, ਤੇ ਜੇ ਸਾਡੇ ਆ ਸਨੇਕ ਬਾਈਟ ਬੂਈਟ ਤੇ ਆ ਸੱਪਾਂ ਵਾਲੇ ਨਸ਼ੇ ਵੀ ਤੁਰ ਪਿਆ ਕੰਮ, ਤੇ ਅਸੀਂ ਜਾਵਾਂਗੇ ਕਿੱਥੇ ਪੰਜਾਬ ਵਾਲੇ?
ਇੱਕ ਹੋਰ ਨਵਾਂ, ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਵੀ ਨਸ਼ਾ ਵੀ ਹੁੰਦਾ ਸੱਪਾਂ ਦਾ।
ਨਸ਼ਾ ਮੈਨੂੰ ਤਾਂ ਆਪ ਨਹੀਂ ਪਤਾ ਸੀ ਅਮਨ, ਮੈਨੂੰ ਨਹੀਂ ਪਤਾ ਸੀ।
ਇਹ ਨਵਾਂ ਟ੍ਰੈਂਡ ਸ਼ੁਰੂ ਕਰਤਾ ਇਹਨਾਂ ਨੇ,
ਮੈਂ ਤਾਂ ਜਦੋਂ ਇਹਦੀ ਖਬਰ ਪੜ੍ਹੀ ਮੈਂ ਹੈਰਾਨ ਰਹਿ ਗਿਆ ਵੀ ਆਹ ਕੀ। ਹਾਂ, ਮੈਨੂੰ ਇਹ ਪਤਾ ਸੀ ਵੀ ਵਿਦੇਸ਼ਾਂ 'ਚ ਨਾ ਸੱਪਾਂ ਸਨੇਕ ਬਾਈਟ ਲੈਂਦੇ ਜੀਭ ਤੇ, ਜਿਵੇਂ ਤੁਸੀਂ ਦੱਸਿਆ, ਪਰ ਇਹ ਨਹੀਂ ਪਤਾ ਸੀ ਵੀ ਕੋਬਰੇ ਵਰਗੇ ਸੱਪ ਦਾ ਵੀ ਜਿਹੜਾ ਵੈਨਮ ਹੈ ਉਹ ਨਸ਼ੇ ਵਾਸਤੇ ਯੂਜ਼ ਹੋ ਸਕਦਾ ਹੈ।
ਸਨੇਕ ਬਾਈਟ ਲੈਂਦੇ ਨੇ।
ਬੜੀ ਮੇਰੇ ਵਾਸਤੇ ਔਰ ਇਹ ਪੰਜਾਬ ਵਾਸਤੇ ਕਿੰਨੀ ਡੇਂਜਰਸ ਗੱਲ ਹੈ। ਇਹਨੇ ਅਮਨ ਬਾਬਾ ਦੀਪ ਸਿੰਘ ਬਾਰੇ ਵੀ ਕੋਈ ਬਕਵਾਸ ਕੀਤੀ ਸੀ, ਤੁਸੀਂ ਮੈਨੂੰ ਦੱਸ ਰਹੇ ਸੀ।
ਹਾਂਜੀ ਹਾਂਜੀ ਹਾਂਜੀ, ਗੱਡੀ 'ਚ ਬੈਠੇ ਸੀਗੇ ਚਾਰ ਪੰਜ ਜਾਣੇ ਇਹ, ਤੇ ਬਾਬਾ ਦੀਪ ਸਿੰਘ ਦੀ ਫੋਟੋ ਸੀ ਤੇ ਨਾਲ ਲਿਖਿਆ ਹੈ ਕੋਈ ਹੋਰ, ਤੇ ਬੜੇ ਚੋੜ ਨਾਲ ਕਹਿ ਰਹੇ ਚਾਰ ਪੰਜ ਅਸੀਂ ਹੈਗੇ ਆ, ਕਹਿੰਦੇ ਅਸੀਂ ਹੈਗੇ ਆ।
ਅੱਛਾ, ਇਹ Elvish Yadav ਕਹਿੰਦਾ।
Elvish Yadav ਨਾਲ ਹੀ ਦੇ ਦੋਸਤ ਗੱਡੀ 'ਚ ਬੈਠੇ ਚਾਰ ਪੰਜ ਜਾਣੇ, ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਕਹਿੰਦੇ ਅਸੀਂ ਹੈਗੇ ਆ।
ਹਾਂ, ਇਹ ਕਦੋਂ ਦੀ ਹੈ? ਪੁਰਾਣੀ ਹੈ?
ਪੁਰਾਣੀ ਨਹੀਂ, ਮਤਲਬ ਕਿ ਲੇਟੈਸਟ ਹੀ ਕਹਿ ਸਕਦੇ, ਹੁਣ ਵਾਇਰਲ ਹੁਣ ਹੋ ਰਹੀ ਹੈ
ਹੈ ਕੋਈ ਹੋਰ ਤੇ ਬਾਬਾ ਦੀਪ ਸਿੰਘ ਦੀ ਫੋਟੋ ਹੈ
ਇਹ ਹੈ। ਤੇ ਨਾਲ ਕਹਿੰਦੇ ਅਸੀਂ ਹੈਗੇ, ਕਹਿੰਦੇ
ਨਸ਼ੇ ਵੇਚਣ ਵਾਲੇ।
ਨਸ਼ੇ ਵੇਚਣ ਵਾਲੇ ਨਹੀਂ ਕਿਹਾ, ਕਹਿੰਦੇ ਹੈ ਬਰਾਬਰੀ ਕਰਨਗੇ ਬਾਬਾ ਦੀਪ ਸਿੰਘ ਦੀ।
ਇਹ ਕਰਨਗੇ ਬਰਾਬਰੀਆਂ ਬਾਬਾ ਦੀਪ ਸਿੰਘ ਦੀਆਂ। ਇਹ ਨਫ਼ਰਤ ਦੇ ਵਾਲੇ ਲੋਕ ਨੇ।
ਦੇਖੋ, ਹਰਿਆਣੇ ਨੇ ਜੋ ਪਿਆਰ, ਜੋ ਮੁਹੱਬਤ ਕਿਸਾਨ ਅੰਦੋਲਨ 'ਚ ਦਿੱਤੀ ਹੈ, ਪੰਜਾਬ ਉਹਦਾ ਦੇਣਾ ਨਹੀਂ ਦੇ ਸਕਦਾ।
ਹਾਂਜੀ, ਕਦੇ ਵੀ ਨਹੀਂ।
ਜੋ ਹਰਿਆਣੇ ਵਾਲੇ ਵੀਰਾਂ ਨੇ, ਜੋ ਉੱਥੋਂ ਦੇ ਜਾਟ ਭਾਈਆਂ ਨੇ, ਜੋ ਨਾਲ ਖੜ ਕੇ, ਅਸੀਂ ਤਾਂ ਦੁੱਧ ਉਹਨਾਂ ਦੇ ਹੱਥੋਂ ਪੀਂਦੇ ਰਹੇ ਹਾਂ ਯਾਰ, ਲੱਸੀ, ਮੱਖਣ, ਉਹ ਇੰਨੀ ਸੇਵਾ ਉਹ ਸਾਡੀ ਟਿੱਕਰੀ ਬਾਰਡਰ ਤੇ ਜਦੋਂ ਵੀ ਗਏ ਆ ਉੱਥੇ, ਈਵਨ ਸਿੰਘੂ ਬਾਰਡਰ ਤੇ, ਇਹ ਇਹੋ ਜਿਹੇ ਘਟੀਆ ਬੰਦੇ ਦਾ ਨਫ਼ਰਤਾਂ, ਇਹ ਜਿਹੜੇ ਆ ਪਾਣੀਆਂ ਦਾ ਮੁੱਦਾ ਠੀਕ ਹੈ, ਅਸੀਂ ਚਾਹੁੰਦੇ ਆ ਵੀ ਅਸੀਂ ਕਿਉਂ ਨਾ ਦਈਏ, ਹਨਾ?
ਜਾਟ ਭਾਈਆਂ ਨੇ ਦੁੱਧ ਦੀ ਸੇਵਾ, ਹਾਂਜੀ, ਕਿੰਨਾ ਦੁੱਧ ਹਰਿਆਣੇ ਉੱਥੇ, ਲੱਸੀ ਕਿੰਨੀ ਆਈ, ਘਟੀਆ ਬੰਦੇ। ਸਾਡੇ ਕੋਲ ਹੋਵੇ ਅਸੀਂ ਕਿਉਂ ਨਾ ਦਈਏ।
ਸਾਡੇ ਭਰਾ ਨੇ ਉਹ ਵੀ ਵਸਣ, ਉਹ ਵੀ ਚੜ੍ਹਦੀ ਕਲਾ 'ਚ ਰਹਿਣ। ਹਰਿਆਣਾ ਇੱਕ ਹੀ ਗੱਲ ਹੈ, ਪੰਜਾਬ ਹਰਿਆਣਾ ਇਕੱਠਾ ਹੀ ਹੈ, ਸਾਂਝੀ ਹੀ ਹੈ। ਇਹ Elvish Yadav ਵਰਗੇ ਜਿਹੜੇ ਬਕਵਾਸ ਕਰਨ ਵਾਲੇ ਨੇ ਬਾਬਾ ਦੀਪ ਸਿੰਘ ਬਾਰੇ, ਜੇ ਇਹ ਕਰ ਰਿਹਾ, ਸੋਚੋ ਤੇ ਕਿੰਨੀ ਕੁ ਮੱਤ ਅਕਲ ਦਾ ਮਾਲਕ ਹੋਊਗਾ।
ਦੱਸੋ, ਤੁਹਾਨੂੰ ਨਹੀਂ ਲੱਗਦਾ ਇੱਦਾਂ ਦੇ ਘਟੀਆ ਲੋਕ ਇਹ ਪਲਾਂਟਡ ਨੇ?
ਨਹੀਂ, ਦੇਖੋ, ਇਹ ਪਲਾਂਟਡ ਬਲੂੰਟਡ ਦਾ ਤਾਂ ਮੈਨੂੰ ਪਤਾ ਨਹੀਂ ਇਹ ਕੀ ਹੁੰਦੇ ਆ, ਪਰ ਹੁਣ ਜਿਹੜੀ ਖਬਰ ਦਾ ਫੈਕਟ ਹੈ ਤਾਂ ਉਹਦੇ ਤੇ ਗੱਲ ਕਰਨੀ ਹੈ। ਮੈਂ ਨਹੀਂ ਚਾਹੁੰਦਾ ਕਿ ਮੈਂ ਇਹਦੇ ਬਾਰੇ ਬੈਠ ਕੇ ਕੋਈ ਸਿਰਫ
ਨਹੀਂ ਆਈ ਵਾਰ ਇਹਨੂੰ ਪੰਜਾਬ ਹੀ ਲੱਭਦਾ ਜਦੋਂ ਪੁੱਠਾ ਬੋਲਣਾ ਸਿੰਗਰਾਂ ਬਾਰੇ, ਪੰਜਾਬ ਬਾਰੇ।
ਵਿਊ ਆ ਜਾਂਦੇ ਨਾ ਅਮਨ, ਵਿਊ ਆ ਜਾਂਦੇ ਆ। ਤੁਸੀਂ ਉੱਠੋ ਅੱਜ ਸੰਤ ਜਰਨੈਲ ਸਿੰਘ ਬਾਰੇ ਦੇਖੋ, ਤੁਹਾਨੂੰ ਹਿੰਦੀ ਬੋਲ, ਹੁਣ ਮੈਨੂੰ ਤਾਂ ਹਿੰਦੀ ਆਉਂਦੀ ਨਹੀਂ। ਮੈਂ ਇਹ ਚਾਹੁੰਦਾ, ਇੱਕ ਤਾਂ ਨਾ ਮੈਂ ਇਹ ਰਿਅਲਾਈਜ਼ ਕੀਤਾ ਪਿਛਲੇ ਦਿਨਾਂ 'ਚ ਵੀ ਹਿੰਦੀ ਦੇ ਵਿੱਚ ਪੰਜਾਬ ਦੀ ਗੱਲ ਰੱਖਣੀ ਬਹੁਤ ਜ਼ਰੂਰੀ ਹੋਈ ਪਈ ਹੈ।
ਹਾਂਜੀ,
ਅਸੀਂ ਪੰਜਾਬੀ 'ਚ ਪੰਜਾਬ ਦੀ ਗੱਲ ਰੱਖ ਲੈਂਦੇ ਹਾਂ,
ਬਹੁਤਿਆਂ ਨੂੰ ਸਮਝ ਨਹੀਂ ਆਉਂਦੀ
ਹੁਣ ਨਹੀਂ ਪਤਾ ਜਿਹੜਾ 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 ਗਲਤ ਨੈਰੇਟਿਵ, ਹੁਣ ਸ਼ੁਭ ਬਾਰੇ ਇੰਨਾ ਗਲਤ ਨੈਰੇਟਿਵ ਕ੍ਰੀਏਟ ਕਰਤਾ, ਜਿਹੜੇ ਬੰਦੇ ਹਿੰਦੀ ਦੇ ਵਿੱਚ ਕੰਟੈਂਟ ਕ੍ਰੀਏਟ ਕਰ ਸਕਦੇ ਆ ਉਹ ਪੱਖ ਰੱਖਣ।
ਬਹੁਤ ਜ਼ਿਆਦਾ।
ਹੁਣ ਇਹਨਾਂ ਨੂੰ ਕੀ ਹੈ, ਪੰਜਾਬ ਜਿਵੇਂ ਪੂਰੇ ਮੁਲਕ ਦੇ ਵਿੱਚ ਇੱਕ ਵੇਵ ਚੱਲਦੀ ਹੈ ਨਾ, ਤਾਂ ਤੁਸੀਂ ਐਂਟੀ ਪੰਜਾਬ ਵੇਵ ਜਦੋਂ ਚੱਲਦੀ ਹੈ ਖਾਲਿਸਤਾਨ ਦੇ ਖਿਲਾਫ, ਸੰਤਾਂ ਦੇ ਖਿਲਾਫ, ਉੱਠ ਕੇ ਚਾਰ ਵੀਡੀਓ ਬਣਾਉਂਦੇ, ਇਹਨਾਂ ਦੇ ਵਿਊ ਪਹਿਲਾਂ ਹੀ ਬਹੁਤ ਆਉਂਦੇ ਹੁੰਦੇ ਆ।
ਪਹਿਲਾਂ ਹੀ ਬਹੁਤ
ਸੋ ਮੈਂ ਇਹ ਕਹਿੰਦਾ ਕਿ Elvish Yadav ਵਰਗੇ ਜਿਹੜੇ ਸੋਸ਼ਲ ਮੀਡੀਆ ਤੇ ਮਸ਼ਹੂਰ ਲੋਕ ਨੇ, ਕਿਸੇ ਬਾਰੇ, ਕਿਸੇ ਕੌਮ ਬਾਰੇ, ਕਿਸੇ ਖਿੱਤੇ ਬਾਰੇ ਬਕਵਾਸ ਕਰਨ ਤੋਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ।
ਸੋਟਾ ਮਾਰ ਕੇ ਦੇਖ।
ਤੁਸੀਂ ਕਰ ਕੀ ਰਹੇ ਹੋ? ਪੋਰਸ਼ ਵਰਗੀਆਂ ਕਾਰਾਂ ਐਵੇਂ ਤਾਂ ਨਹੀਂ ਅਮਨ ਆ ਜਾਂਦੀਆਂ, ਕੋਈ ਤਾਂ ਗੱਲ ਇਹਦੇ ਵਿੱਚ ਇੱਥੇ ਨਜ਼ਰ ਆ ਰਹੀ ਹੈ।
ਹਾਂ,
ਮੈਂ ਨਹੀਂ ਕਹਿ ਰਿਹਾ ਕਿ ਜਿਨ੍ਹਾਂ ਨੇ ਪੋਰਸ਼ ਲਈ ਉਹ ਨਸ਼ੇ ਵੇਚਦੇ ਆ, ਇਹ ਗੱਲ ਨੂੰ ਧਿਆਨ ਰੱਖੋ।
ਸਾਰੀ ਇੱਦਾਂ
ਤੁਸੀਂ ਧਰੁਵ ਰਾਠੀ ਤੋਂ ਮੈਂ ਨਹੀਂ ਕਦੇ ਦੇਖਿਆ ਫਾਲਤੂ ਗੱਲ ਉਹਨੇ ਜੇ ਕੀਤੀ ਹੈ ਤਾਂ ਦਰਸ਼ਕ ਦੱਸ ਦੇਣਗੇ, ਪਰ ਮੈਨੂੰ ਨਹੀਂ ਯਾਦ ਆ ਰਿਹਾ ਕੋਈ ਉਹਨੇ ਇਹੋ ਜਿਹੀ ਹੇਟਰੇਡ ਵਾਲੀ ਜਾਂ ਕੋਈ ਇਹੋ ਜਿਹੀ ਗੱਲ ਕੀਤੀ ਹੋਵੇ।
ਕਦੀ ਨਹੀਂ, ਕਦੀ ਕਦੀ।
ਇਹ ਤਾਂ ਬਹੁਤ ਕਰਦਾ ਹੈ, ਤਾਂ ਤੁਸੀਂ ਹੁਣ ਨਵੀਂ ਗੱਲ ਦੱਸਤੀ ਮੈਨੂੰ।
ਧੰਨਵਾਦ।